ਲੁੱਟੀ ਲੁੱਟੀ, ਇਹ ਬੇਬੇ ਬੜੀ ਲੁੱਟੀ, ਜਦੋਂ ਦੀ ਸਾਡੇ ਦਾਣੇ ਲੱਗੀ ਆ। ਲੁੱਟੀ ਲੁੱਟੀ, ਇਹ ਬੇਬੇ ਬੜੀ ਲੁੱਟੀ, ਜਦੋਂ ਦੀ ਸਾਡੇ ਦਾਣੇ ਲੱਗੀ ਆ। ਜੋਸ਼ ਚ, ਜੋਸ਼ ਚ।
ਗੱਲ ਕੀ ਐ?
ਬਾਬਾ ਜੀ।
ਓ ਗੱਲ ਕੀ ਐ?
ਸਹੀ, ਸਹੀ, ਸਹੀ। ਬਾਬਾ ਜੀ। ਸਾਲੇ ਬਾਬਾ ਜੀ, ਮੇਰਾ ਕਾਰੋਬਾਰ ਨਹੀਂ ਚੱਲਣ ਡਿਆ ਬਾਬਾ ਜੀ।
ਕਾਰੋਬਾਰ ਨਹੀਂ ਚੱਲਦਾ ਪਿਆ?
ਹਾਂਜੀ ਬਾਬਾ ਜੀ, ਮੈਂ ਤੁਹਾਡੇ ਦਰ ਆਇਆ।
ਦਰ ਤਾਂ ਬਾਬਾ ਜੀ ਦਾ ਤਾਂ ਆਪ ਨਹੀਂ ਕਾਰੋਬਾਰ ਚੱਲਦਾ। ਬਾਬਾ ਜੀ ਦਾ ਆਪ ਢੋਲਕੀਆਂ ਢੋਲਕੀਆਂ ਵਜਾ ਕੇ ਟਾਈਮ ਪਾਸ ਕਰਨ ਡਏ।
ਹਾਂਜੀ।
ਕੁਛ ਨਹੀਂ, ਕਾਰੋਬਾਰ ਤੇਰਾ ਚਲਾ ਦਿੰਦੇ ਭਗਤਾ, ਕਿਹੜੀ ਗੱਲ ਆ?
ਗੱਲ ਕੀ ਐ?
ਕੰਮ ਦੱਸ ਕਾਹਦਾ ਕਰਦਾ?
ਬਾਬਾ ਜੀ, ਮੈਂ
ਕੰਮ ਨਹੀਂ।
ਕੰਮ?
ਠੀਕ।
ਆਹ ਬੰਦੇ ਨਹੀਂ ਵੇਖਣ ਡਏ ਤੁਸੀਂ ਮੇਰੇ ਨਾਲ?
ਇਹ ਗੋਭੀ ਤੋੜਦੇ ਆ।
ਭਲਵਾਨ, ਆਹ ਵੇਖੋ।
ਹਾਂ।
ਹਾਂਜੀ।
ਭਲਵਾਨ, ਇਹਨੂੰ ਪਰੇ ਰੱਖ ਮਾੜਾ ਭਲਵਾਨ ਨੂੰ।
ਅਰੇ ਉਹ ਥੋੜਾ ਜਿਹਾ। ਬਾਬਾ ਜੀ, ਮੈਂ ਗੈਂਗਸਟਰ ਹਾਂ।
ਅੱਛਾ, ਗੈਂਗਸਟਰ ਆ।
ਬਾਬਾ ਜੀ, ਮੈਨੂੰ ਤਾਂ ਕਬਾੜੀਆ ਲੱਗਦਾ ਜੋ।
ਹਾਂ, ਸ਼ਕਲੋਂ ਤੋਂ ਸਾਲਾ ਕਬਾੜੀਆ ਲੱਗਦਾ ਤਾ। ਚੱਲ ਕੋਈ ਗੱਲ ਨਹੀਂ, ਕਬਾੜੀਏ ਬੰਦੇ ਹੀ ਹੁੰਦੇ ਆ। ਤੇ ਕੰਮ ਤੇਰਾ ਚਲਾ ਦਿੰਦੇ ਆ। ਹਾਂ, ਇੱਕ ਮਿੰਟ ਯਾਰ।
ਉਹ ਮੱਖੀ ਪਈ।
ਓਏ, ਮੱਖੀ ਨਹੀਂ ਪਈ, ਬਾਬਾ ਅੰਤਰ ਧਿਆਨ ਕਰਨ ਲੱਗਾ।
ਜੇਬ ਚ ਕਿੰਨੇ? ਜੇਬ ਵੱਲ, ਤੇਰੀ ਜੇਬ ਚ ਕਿੰਨੇ? ਪੈਸੇ ਕਿੰਨੇ ਆ ਬੋਲ।
ਓਏ! ਬੱਚਾ, ਸਭ ਮੈਂ ਪੜ੍ਹ ਲਿਆ। ਅੱਛਾ। ਤੂੰ ਏਦਾਂ ਕਰ ਹੁਣ, ਤੇਰਾ ਕੰਮ ਚੱਲ ਪੈਣਾ।
ਹਾਂਜੀ।
ਕਬਜ਼ੇ ਸ਼ੁਰੂ ਕਰ ਦੇ, ਕਬਜ਼ੇ ਲੈ ਕੇ ਆ।
ਇੱਕ ਸੈਕਿੰਡ ਲਓ, ਇੱਕ ਸੈਕਿੰਡ। ਜੇਬ ਚ ਕਿੰਨੇ ਆ?
ਕਬਜ਼ੇ।
ਪਹਿਲਾਂ ਪੈਸੇ ਤੇ ਮੈਂ ਬਾਅਦ ਵਿੱਚ ਦੱਸਣਾ ਇਹਨੂੰ।
ਨਹੀਂ, ਤੁਸੀਂ ਮੈਨੂੰ ਇਸ਼ਾਰਾ ਕਰੋ, ਮੈਂ ਉਹਨੂੰ ਕਰੂੰਗਾ।
ਹਾਂ, ਜੇਬ ਚ ਕਿੰਨੇ?
ਅਸਲੀ।
ਮੈਂ ਏਦਾਂ ਕਰ ਦਿੰਦਾ, ਇਹਨੂੰ ਏਦਾਂ ਕਰ ਦਿੰਦਾ, ਇਹਨੇ ਕਹਿਣਾ ਬਾਬਾ ਜੀ ਕਹਿੰਦੇ ਜੇਬ ਚ ਕਿੰਨੇ ਆ, ਕਿਉਂਕਿ ਬਾਬੇ ਥੋੜੀ ਕਹੂਗੇ ਪੈਸੇ ਕੱਢ।
ਉਹ ਐਂਡ ਤੇ ਕਹਿ ਦਿਓ ਨਾ। ਨਹੀਂ, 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 ਐਂ ਕਰਦੇ ਆ, ਜਿੱਦਾਂ ਤੁਸੀਂ ਉਹ ਅੰਤਰ ਧਿਆਨ ਹੋਣ ਲੱਗੇ ਸੀ ਨਾ, ਹਾਂ। ਉੱਥੇ ਕੋਈ ਕਿੱਲ ਕੇ ਡਾਇਲੌਗ ਬੋਲੇ ਤਾਂ ਏਦਾਂ ਕਰਕੇ, ਹਾਂ। ਤੇ ਡਰ ਇਹਨਾਂ ਨੇ ਜਾਣਾ।
ਓਏ, ਇਹ ਬਾਬਾ ਜੀ ਦਾ ਕੋਟ ਵਰਡ ਆ।
ਨਹੀਂ, ਨਹੀਂ, ਮੈਂ ਕਹੂੰਗਾ, ਓਏ, ਬਾਬਾ ਜੀ ਤਾਰ ਟੁੱਟ ਗਈ ਉੱਤੇ।
ਨਹੀਂ,
ਨਹੀਂ, ਆ ਤੇਰੀ ਪੋਥੀ ਖੋਲ੍ਹੀ। ਦੇਖੀ ਲਓ, ਇਹ ਗੱਲ ਕਰ ਲਓ।
ਆ ਤਾਰ ਹੀ ਨਹੀਂ ਹੈ, ਤਾਰਾ ਯਾਰ ਬਣਾਓ, ਤੂੰ ਵੀ ਬਾਬਾ ਮਾਰ।
ਇਹ ਤੇਰਾ ਹਿਸਾਬ ਦੇਖਿਆ।
ਤੁਸੀਂ ਜਦੋਂ ਹੱਟ ਕਰਕੇ ਇਹਨਾਂ ਨੇ ਨਹੀਂ ਡਰਨਾ, ਇਹਨਾਂ ਨੂੰ ਪਤਾ ਵੀ ਹੈ ਇਹ। ਹਾਂ। ਡਰਨਾ ਉਹ ਸੰਗਤ ਨੇ ਆ।
ਉਸੇ ਨੇ ਹਾਂ।
ਜਦੋਂ ਉਹਨਾਂ
ਲਾ ਇੱਥੋਂ ਹੀ ਚੱਕ ਲੈਂਦੇ ਆਪਾਂ, ਇੱਥੋਂ ਹੀ ਚੱਕ ਲੈਂਦੇ ਭਾਜੀ।
ਇੱਕ ਮਿੰਟ।
ਜਦੋਂ ਹੱਟ ਕਰਨਗੇ ਨਾ, ਤੁਸੀਂ ਮਾੜਾ ਜਿਹਾ ਐਂ ਕਰਿਓ ਵੀ ਕੀ ਹੋਇਆ ਏ, ਤੇ ਤੁਸੀਂ ਐਂ ਇਸ਼ਾਰਾ ਕਰੋ ਵੀ ਲਿੰਕ ਹੁੰਦਾ ਉੱਥੇ।
ਤੁਹਾਡੀ ਗੱਲ ਉੱਤੇ ਜਾ ਰਹੀ ਹੈ।
ਆਹੋ। ਤੇ ਤੁਸੀਂ ਏਦਾਂ ਕਰਕੇ ਨਾ ਹੱਟ, ਤੁਸੀਂ ਉਹ ਸਿੱਧਾ ਪੁੱਛਣਾ।
ਨਹੀਂ, ਇਹਨੂੰ ਕਰੂੰਗਾ।
ਨਹੀਂ, ਨਹੀਂ, ਸਿੱਧਾ ਡਾਇਰੈਕਟ ਉਹਨੂੰ ਪੁੱਛਣਾ ਵੀ ਕਿੰਨੇ ਆ, ਜੇਬ 'ਚ ਕਿੰਨੇ ਆ।
ਉਹਨੂੰ ਸਮਝ ਨਹੀਂ ਉਹਨੂੰ ਸਮਝ ਨਹੀਂ ਲੱਗਦੀ, ਬਾਬਾ ਜੀ ਪੈਸੇ ਪੁੱਛਦੇ
ਲੱਗਦੀ। ਏਦਾਂ ਕਰ ਲਈਏ। ਏਦਾਂ ਦੇਖ ਲੈਂਦੇ ਆ। ਜੇ ਇੱਕ ਵਾਰੀ ਤੁਹਾਨੂੰ ਪੁੱਛਿਆ, ਇਹਨੇ ਪੁੱਛਿਆ ਵੀ ਕੀ ਹੱਟ ਕੀ ਕਹਿੰਦਾ, ਤੇਰੀ ਅੰਤਰ ਧਿਆਨ ਹੋਣੇ ਬਾਬਾ ਜੀ। ਦੂਜੇ ਜਦੋਂ ਤਿਲਕ ਹੋਣਾ, ਫੇਰ ਇਹ ਡਰ ਦਿੰਦੇ, ਮਤਲਬ ਡਿੱਗਦੇ ਥੱਲੇ ਮਾੜਾ ਜਿਹਾ।
ਨਾ ਯਾਰ।
ਨਹੀਂ।
ਆਪਾਂ ਓਵਰ ਨਹੀਂ ਕਿਸੇ ਚੀਜ਼ ਐਂ ਕਰਨਾ।
ਬਾਈ ਦੋ ਤੇ ਕਿੱਲੇ ਆ। ਇਹ ਨਹੀਂ ਪੁੱਛਿਆ ਪੈਸੇ ਕਿੰਨੇ ਆ।
ਚਲੋ ਚਲੋ, ਫਿਰ ਏਦਾਂ ਚਲੋ।
ਤੇ ਕੱਢ ਕੇ ਫੜਾ ਦੇ ਚੇਲੇ।
ਖੇਡ ਲੈਂਦੇ, ਖੇਡ ਲੈਂਦੇ।
ਹਾਂ।
ਬਾਅਦ ਚ ਵਿਆਹ।
ਨਹੀਂ, ਉਹ
ਉਹਦੇ ਪਾਸੇ ਆ ਕਰ।
ਜਦੋਂ ਬਾਬੇ ਨੂੰ ਪੁੱਛਣਾ ਜੇਬ 'ਚ ਕਿੰਨੇ ਆ, ਤੇ ਤੁਸੀਂ ਕਹੋ ਬਾਬਾ ਜੀ ਹਾਲਾਤ ਇੰਨੇ ਮਾੜੇ ਹੋਏ ਆ, ਰੁਪਈਏ 10 ਆ ਜੇਬ 'ਚ ਤੇ 10 ਹੀ ਫੜਾ, ਕੰਮ ਤੇਰਾ ਚੱਲ ਜੂਗਾ, ਤੂੰ ਕਬਜ਼ੇ ਕੁਬਜ਼ੇ ਲਿਆ ਕਰ, ਠੀਕ ਹੈ? ਇੰਨੀ ਗੱਲ ਸੁਣਨੀ ਹੈ ਬਸ। ਤੁਸੀਂ ਐ ਪੈਰੀਂ ਹੱਥ ਲਾਉਂਦੇ ਲਾਉਂਦੇ ਕੁਛ ਵੀ ਕਰਦੇ ਨਾ, ਕੁਛ ਵੀ ਕਰਦੇ, ਜਿਹੜਾ ਤੁਹਾਡੇ ਮਗਰ ਭਲਵਾਨ ਹੈ ਉਹ ਐ ਕਰਦੇ ਕਰਦੇ ਪਿਛਾਂਹ ਚੱਲ ਜਾਂਦੇ।
ਪਤਾ ਨਹੀਂ ਕਬਜ਼ਾ ਕਿਹੜਾ ਪੈ ਜਾਂਦੇ ਚਲੋ।
ਹਾਂ, ਤੇ ਅਸੀਂ ਹੁਣ ਸਕਸੈਸਫੁਲ ਹੈ।
ਆਓ ਹੁਣ, ਆਓ ਇੱਥੇ ਆ ਜਾਓ, ਇੱਥੇ ਆ ਜਾਓ, ਫੱਟ ਤੋਂ ਆ ਜਾਓ, ਫੱਟ ਤੋਂ।
ਦੁਕਾਨ ਬਾਅਦ ਕੋਈ ਵੀ ਦਿਖਾ ਦੇਵਾਂਗਾ, ਇੱਥੋਂ ਸਹੀ ਕਬਜ਼ੇ ਮਿਲਣੇ ਆ।
ਉਹ ਵੀ ਲੈ ਲਾਂਗੇ।
ਉਹੀ ਮੈਂ ਕਹਿ ਰਿਹਾ ਨਾ।
ਉਹ ਤਾਂ ਲਫਾਫੇ ਚ ਪਵਾ ਕੇ ਇਹਨਾਂ ਤੋਰ ਦਵਾਂਗੇ। ਹੁਣ ਬਾਬਾ ਖੁਸ਼ ਹੋ ਜਾਣਾ।
ਗੱਲ ਕੀ ਹੈ?
ਮੈਂ ਕਿਹਾ ਨਜ਼ਾਰੇ ਬਾਹਰੇ ਹੋ ਜੂਗੇ। ਹਾਂ।
ਧੰਨ ਬਾਬਾ ਜੀ।
ਗੱਲ ਕੀ ਏ?
ਬਾਬਾ ਜੀ, ਪੰਜ ਛੇ ਭਰਤੀਆਂ ਵੇਖ ਲਈਆਂ ਕਰੀ।
ਨਾ, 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 ਨਾ। ਆਪੇ ਥੋੜੇ ਬੋਲਣਾ ਨਾ, ਅਸੀਂ ਪਰੇਸ਼ਾਨ ਆ ਨਹੀਂ ਪਹਿਲਾਂ ਨਹੀਂ।
ਜਾਨੀ ਜਾਣਾ ਨਾ ਭਾਬੀ।
ਨਹੀਂ, ਗੱਲ
ਬੋਲੋ ਬੱਚਾ, ਕੰਮ ਬੋਲੋ।
ਗੱਲ ਕੀ ਹੈ?
ਬਸ ਇੰਨਾ ਹੀ।
ਉਹ ਗੱਲ ਕੀ ਏ?
ਉਹ ਬਾਬਾ ਜੀ, ਅਸੀਂ ਬੜੇ ਪਰੇਸ਼ਾਨ ਹਾਂ।
ਨਾ, ਨਾ। ਉਹ ਫਿਰ ਕਿੰਨੀ ਨਹੀਂ ਆਣਾ, ਇੱਕ ਉਦਾਸ ਜਿਹਾ ਹੁੰਦਾ ਨਾ, ਉਦਾਸ।
ਨਾ, ਤੇ
ਤੁਸੀਂ ਦੱਸ ਦਿਓ ਨਾ ਬੋਲਣਾ ਕੀ।
ਦੇਖੋ, ਦੇਖੋ, ਜਿੱਦਾਂ ਹੁਣ ਆਇਆ, ਬਾਬਾ ਜੀ ਕੀ ਦੱਸੀਏ, ਐਦਾਂ ਉਦਾਸ ਹੋ ਗਿਆ। ਕੀ ਦੱਸੀਏ, 10 ਕਿਤੇ ਨਹੀਂ ਸਾਡੀ ਸਿਲੈਕਸ਼ਨ ਹੋਈ।
ਕੈਮਰੇ ਵੱਲ ਨਹੀਂ ਆਉਂਦੇ ਪਏ। ਜੋ ਰਿਹਰਸਲ ਕਰਨੀ ਆ, ਅਸਲ 'ਚ ਉਹੀ ਕਰਨਾ।
ਐਦਾਂ ਉਦਾਸ।
ਸੁੱਖ, ਤੂੰ ਸੁੱਖ।
ਇਹ ਉਹ ਕਰਾਂਗੇ ਸਵੇਰੇ।
ਨਹੀਂ, ਨਹੀਂ, ਤੁਸੀਂ
ਉਹ ਸੁੱਖ ਡਿਆ ਸੀ ਬੋਲਣ ਕਿ ਪੰਜ ਛੇ ਭਰਤੀਆਂ।
ਤੁਸੀਂ ਜੋ ਵੀ ਸ਼ੁਰੂ ਕਰਤਾ ਕਰਤਾ। ਸੁੱਖ, ਤੂੰ ਬੋਲੀਂ, ਕਹੀਂ ਬਾਬਾ ਜੀ ਤੁਹਾਨੂੰ ਪਤਾ ਸਰਕਾਰ ਭਰਤੀਆਂ ਤੇ ਕੱਢਣ ਨਹੀਂ ਡਈ ਤੇ ਸਾਡਾ ਕੋਈ ਹੱਲ ਕਰੋ, ਠੀਕ ਹੈ? ਤੇ ਇਹਨਾਂ ਨੂੰ ਵੀ ਕੁਛ ਦਿਓ।
ਤੇਰਾ ਹੋ ਗਿਆ ਨਾ ਵੀ ਮੈਂ ਏਦਾਂ ਮੈਂ ਜਾ ਕੇ ਕੀ ਦੱਸੀਏ ਬਾਬਾ ਜੀ।
ਨਹੀਂ, ਨਹੀਂ, ਤੇ ਤੁਸੀਂ ਥੋੜਾ ਜਿਹਾ ਕਾਮੇਡੀ ਰੱਖ ਲਓ ਵੀ ਬਾਬਾ ਜੀ ਜੇ ਇਹਨਾਂ ਦੋਵਾਂ ਨੂੰ ਕਰਾ ਦਿਓ ਤੇ ਮੇਰੇ ਤੇ ਵੀ ਕਿਰਪਾ ਕਰੋ।
ਹਾਂ, ਫੇਰ ਬਣੀ ਵੀ ਤੂੰ ਤੇਰਾ ਕੀ ਨਾਂ?
ਗੱਲ ਕੀ ਹੈ?
ਤੁਸੀਂ ਐਂ ਕਰਦੇ ਪਿਛਾਂਹ ਪਿਛਾਂਹ ਨਿਕਲ ਜਾਓ ਪਿੱਛੇ ਨੂੰ ਪਿੱਛੇ, ਇੰਨੀ ਕਰੋ ਐ।
ਭਾਜੀ ਏਦਾਂ ਜਾਓ ਨਾ।
ਪਿਛਾਂਹ ਪਿਛਾਂਹ।
ਬਾਬਾ ਜੀ ਤੰਗ ਹੋ ਗਏ।
ਆਹੋ, ਤੁਸੀਂ ਪਰ ਏਦਾਂ ਕਰ।
ਬਾਬਾ ਜੀ ਦਾ ਨਾਮ
ਟੱਲੀ ਰਾਮ। ਨਹੀਂ, ਨਹੀਂ, ਟੱਲੀ ਰਾਮ।
ਪਤਾ ਨਹੀਂ ਭਾਈ ਨੇ।
ਨਹੀਂ, ਨਹੀਂ, ਬਾਬੇ ਦਾ ਨਾਂ ਹੀ ਗੱਲ ਕੀ ਆ?
ਬਾਬਾ ਆਈ ਚਲਾਈ ਸਹੀ ਹੈ।
ਬਾਬੇ ਦਾ ਨਾਂ ਹੀ ਆ ਗੱਲ ਕੀ
ਕੱਚੀ ਕਲਾਮ ਹੈ ਨਾ, ਬਾਬੇ ਦਾ ਨਾਂ ਕੋਈ ਘੈਂਟ ਜਿਹਾ ਸੋਚ।
ਬਾਬਾ ਆਈ ਚਲਾਈ।
ਭੰਬੱਕੜ, ਬਾਬਾ ਭੰਬੱਕੜ।
ਹਾਂਜੀ, ਹਾਂਜੀ।
ਬਾਬਾ।
ਧੰਨ ਬਾਬਾ ਜੀ, ਬਾਬਾ ਜੀ ਕੀ ਜੈ ਹੋ। ਚੱਲ ਕਬਜ਼ੇ ਲੈ।
ਸਾਡਾ
ਨਹੀਂ, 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 ਛਿੱਤਰ ਨਹੀਂ।
ਮੈਂ ਤਾਂ ਬਾਬਾ ਜੀ ਸਭ ਕੁਝ ਮਿਲੇਗਾ, ਬਸ ਸਾਨੂੰ ਤੁਹਾਡੀ ਲੋੜ ਨਹੀਂ। ਫਿਰ ਤੂੰ ਕਹਿੰਦਾ ਨਹੀਂ, ਨਹੀਂ, ਛਿੱਤਰ ਨਹੀਂ, ਛਿੱਤਰ ਨਹੀਂ।
ਨਹੀਂ, ਮੈਂ ਕਰਨ ਲੱਗਾ, ਕਰਨ ਲੱਗਾ।
ਬਾਬਾ ਜੀ, ਇਹ ਸਭ ਕੁਝ ਤੁਹਾਨੂੰ ਮਿਲੇਗਾ, ਬਸ ਤੁਹਾਨੂੰ ਸਾਡੇ
ਛਿੱਤਰਾਂ ਦੀ ਲੋੜ ਨਹੀਂ, ਨਹੀਂ, ਛਿੱਤਰ ਨਹੀਂ, ਛਿੱਤਰ ਨਹੀਂ।
ਹਾਰ, ਹਾਰ।
ਬਾਬਾ ਜੀ, ਛਿੱਤਰ ਨਹੀਂ, ਬਾਬਾ ਜੀ, ਹਾਰ।
ਹਾਰ।
ਬਾਬਾ ਜੀ, ਹਾਰ।